ਸਾਰੇ ਜੀਆਂ ਨੇ ਕਰਦਿਆਂ ਨੇ ਕੀਮਤ ਦਿੱਤੀ ਕੀਮਤ ਤੇ ਇਹ ਇਹ ਇਤਿਹਾਸ ਸਰਹੰਦ ਦਾ ਹੈ ਤੇ ਦੂਜਾ ਇਤਿਹਾਸ ਵੀ ਸਰਹੰਦ ਦਾ ਹੀ ਹੈ ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਵਿਗਿਆ ਸ਼ਿਕਾਇਆ ਗਿਆ ਕਿਸੇ ਨੇ ਪਿਆਇਆ ਤੇ ਮੋਤੀ RAM ਨੇ ਪਿਆਇਆ ਮਹਿੰਗਾ ਕਿਵੇਂ ਹੈ ਇਹ ਸੁਣ ਲਿਓ ਬਾਬਾ ਮੋਤੀ RAM ਜੀ ਬਾਬਾ ਜੱਥਾ ਸਿੰਘ ਜੀ ਸਨ ਜੱਥਾ ਸਿੰਘ ਇਹ ਪੁੱਤ ਸੀ ਉਹਨਾਂ ਦੇ ਤੇ ਗੁਰੂ ਘਰ ਦਾ ਪ੍ਰੇਮੀ ਸੀ ਜੱਥਾ ਸਿੰਘ ਨਾਂ ਸੀ ਪਿਤਾ ਇਹਨਾਂ ਦੇ ਬੜੇ ਗੁਰਮੁਖ ਬੰਦੇ ਇਹ ਮੈਰਿਆਂ ਦੇ ਘਰ ਦਾ ਜਨਮ ਜਾਤ ਪਾਤ ਆਪਾਂ ਨਹੀਂ ਮੰਨਦੇ ਪਰ ਉਸ ਬਰਾਦਰੀ ਨੂੰ ਭਾਗ ਲਾਏ ਆ ਇਹਨਾਂ ਨੇ ਸੇਵਾ ਕਰਕੇ ਮਾਣ ਵਧਾਇਆ ਉੱਚਿਆ ਕੀਤਾ ਸਿਖਾਇਆ ਹੈ ਪਿਆਰ ਕਰਨ ਵਾਲਾ ਕੋਈ ਵੀ ਹੋ ਸਕਦਾ ਜਾਤ ਨਹੀਂ ਵੇਖਦਾ ਪਿਆਰ ਕਰਨ ਵਾਲਾ ਪ੍ਰੇਮੀ ਕੋਈ ਵੀ ਹੋ ਸਕਦਾ ਕਿਸੇ 'ਚ ਵੀ ਪ੍ਰੇਮ ਦੀ ਕਣੀ ਆ ਸਕਦੀ ਹੈ ਤੇ ਬਾਬਾ ਮੋਦੀ RAM ਜੀ 18 ਸਾਲ ਦੇ ਸੀ ਜਦੋਂ ਵਜੀਦ ਦੇ ਦੀ ਸੇਵਾ ਚ ਆਏ ਸੀ ਧਿਆਨ ਨਾਲ ਸੁਣਿਓ ਵਜੀਦ ਖਾਨ ਦੇ ਡਿਊਟੀ ਕਰਨ ਲੱਗੇ ਸੂਬਾ ਸਰਹੰਦ ਸਰਹੰਦ ਦੇ ਵਿੱਚ ਡਿਊਟੀ ਕਰਦੇ ਸੀ 18 ਸਾਲ ਦੇ 40 ਸਾਲ ਦੀ ਉਮਰ ਹੋ ਗਈ 22 ਸਾਲ ਹੋ ਗਏ ਡਿਊਟੀ ਕਰਦੇ ਆ ਵਿਆਹ ਹੋਏ ਨੇ ਘਰ ਵਾਲੀ ਦਾ ਨਾਮ ਹੈ ਬੀਬੀ ਭੋਲੀ ਤੇ ਪੁੱਤ ਇੱਕ ਹੈ ਜਿਹਦਾ ਨਾਮ ਨਰੈਣਾ ਇੱਕ ਪੁੱਤ ਹੈ ਨਰੈਣਾ ਪਿਤਾ ਚੜ੍ਹਾਈ ਕਰ ਗਏ ਆ ਬੁੱਢੜੀ ਮਾਂ ਘਰ 'ਚ ਇੱਕ ਆਪ ਹੈ ਇੱਕ ਘਰ ਵਾਲੀ ਹੈ ਇੱਕ ਪੁੱਤ ਹੈ ਇੰਨੇ ਜੀ ਨੇ ਕਰਦੇ ਚਾਰ ਤੇ ਬਾਬਾ ਮੋਦੀ RAM ਦਾ ਘਰ ਵੀ ਉੱਥੇ ਹੀ ਹੈ ਸਰਹੰਦ ਤੇ ਡਿਊਟੀ ਪਤਾ ਕੀ ਹੈ Hindu ਕੈਦੀ ਨੇ ਜਿਹੜੇ Hindu ਕੈਦੀ ਮੁਸਲਮਾਨ ਕੈਦੀਆਂ ਦਾ ਖਾਣਾ ਕੋਈ ਹੋਰ ਬਣਾਉਂਦਾ ਸਰਹੰਦ ਵਿੱਚ ਜਿਹੜੇ Hindu ਕੈਦੀ ਕੈਦ ਹੁੰਦੇ ਸੀ ਉਹਨਾਂ ਨੂੰ ਰੋਟੀ ਖਵਾਉਣੀ ਰੋਟੀ ਬਣਾਉਣੀ ਖਾਣਾ ਬਣਾਉਣਾ ਉਹਨਾਂ ਨੂੰ ਰੋਟੀ ਖਵਾਉਣੀ ਮੋਤੀ RAM ਜੀ ਨੂੰ ਦੱਸਿਆ ਬਾਬਾ ਮੋਤੀ RAM ਅੱਜ ਤਿੰਨ ਕੈਦੀ ਨਵੇਂ ਆਏ ਐ ਕਹਿੰਦਾ ਸਾਰਾ ਘੁੰਮ ਕੇ ਆਇਆ ਗੇੜੇ ਦੇ ਕੇ ਆਇਆ ਮੈਂ ਤੇ ਕਿਤੇ ਨਹੀਂ ਵੇਖੇ ਸਾਰੀ ਜੇਲ੍ਹ ਵਿੱਚ ਗਿਆ ਸਾਰੀਆਂ ਕੋਠੜੀਆਂ 'ਚ ਗਿਆ ਸਾਰਿਆਂ ਨੂੰ ਖਾਣਾ ਖਵਾ ਕੇ ਆਇਆ ਕਿਹੜੇ ਕੈਦੀ ਨਵੇਂ ਆਏ ਐ ਉਹ 11 ਕੋ ਸੀ ਕਹਿਣ ਲੱਗੇ ਕੈਦੀ ਆਏ ਐ ਇੱਥੇ ਕੈਦ ਨਹੀਂ ਕੀਤੇ ਕਹਿੰਦੇ ਕਿੱਥੇ ਕੈਦ ਕੀਤੇ ਐ ਕਹਿੰਦੇ ਠੰਡੇ ਗੁਰਜ ਚ ਕਹਿਦੇ ਉੱਤੇ ਜਾਣਾ ਪਿਆ ਤੇ ਫਿਰ ਬਾਬਾ ਮੋਤੀ RAM ਜੀ ਉੱਤੇ ਪਹੁੰਚੇ ਕਿਹੜੇ ਕੈਦੀ ਆਏ ਆ ਬੜਾ ਵੇਖ ਕੇ ਆਵਾ ਉਹ ਜਦੋਂ ਗਏ ਤੇ ਜਾ ਕੇ ਵੇਖਿਆ ਮਾਤਾ ਗੁਜਰਕੌਰ ਤੇ ਛੋਟੇ ਸਭ ਜਾਂਦੇ ਇਹ ਹੁਣ ਇਹਨਾਂ ਦੇ ਉਹ ਖੂਨ ਦੇ ਵਿੱਚ ਪ੍ਰੇਮ ਪਿਤਾ ਲੱਗੇ ਹੋਏ ਸੀ ਤੇ ਬਾਬੇ ਮੋਤੀराम ਨੇ ਜਾ ਕੇ ਚਰਨਾ ਤੇ ਮੱਥਾ ਟੇਕਿਆ ਮਾਤਾ ਜੀ ਦੇ ਤੇ ਸਾਬ ਜਾਂਦੇ ਆ ਤੇ ਕਹਿਣ ਲੱਗਾ ਮੇਰੀ ਡਿਊਟੀ ਹੈ ਜੀ ਇੱਥੇ ਪ੍ਰਸ਼ਾਦੇ ਦੀ ਲੰਗਰ ਖਵਾਉਂਦਾ ਮੈਂ ਸਾਰੇ ਕੈਦੀਆਂ ਨੂੰ ਮੈਨੂੰ ਪਤਾ ਲੱਗਿਆ ਨਵੇਂ ਕੈਦੀ ਆਏ ਐ ਹਾਲ ਵੇਖ ਕੇ ਰੋਣ ਲੱਗ ਪਿਆ ਪੁੱਬਾ ਮਾਰ ਮਾਰ ਕੇ ਕਹਿੰਦਿਆ ਤੇ ਸਰੀਰ ਦਾ ਥੋੜਾ ਜਿਹਾ ਪਹਾੜਾ ਸੀ ਮੋਤੀ ਦਾ ਪੁੱਬਾ ਮਾਰ ਮਾਰ ਕੇ ਰੋਵੇ ਕਹਿੰਦਾ ਮਾਤਾ ਜੀ ਆ ਹਾਲ ਮੈਨੂੰ ਵੇਖਣਾ ਪੈਣਾ ਸੀ ਮੇਰੀ ਡਿਊਟੀ ਪ੍ਰਸ਼ਾਦੇ ਦੀ ਹੈ ਮੈਂ ਪ੍ਰਸ਼ਾਦਾ ਲਿਆਵਾ ਤੁਹਾਡੇ ਲਈ ਮਾਤਾ ਜੀ ਕਹਿਣ ਲੱਗੇ ਤੂੰ ਆਇਆ ਹੈ ਚੰਗੀ ਗੱਲ ਹੈ ਪਰ ਮੈਂ ਤੇ ਮੇਰੇ ਬੱਚਿਆਂ ਨੇ ਲੰਬਾ ਸਫ਼ਰ ਕਰਨਾ ਹੈ ਤੇ ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਗੁਰਮਖੋਜੇ ਲੰਬਾ ਸਫਰ ਕਰਨਾ ਹੋਵੇ ਨਾ ਫਿਰ ਪਟੂਰੇ ਨਹੀਂ ਖਾ ਕੇ ਜਾਈਦੇ ਫਿਰ ਪਕੌੜੇ ਖਾ ਕੇ ਨਹੀਂ ਲੰਬੇ ਸਫਰ ਤੇ ਜਾਈਦਾ ਸਫਰ ਲੰਬਾ ਕਰਨਾ ਹੋਵੇ ਤੇ ਭੋਜਨ ਸਾਦਾ ਤੇ ਠੀਕ ਭੋਜਨ ਕਰਕੇ ਜਾਈਦਾ ਤੇ ਮਾਤਾ ਜੀ ਕਹਿਣ ਲੱਗੇ ਸੀ ਜੇ ਉਸ ਯਾਤਰਾ ਤੇ ਜਾਣਾ ਹੈ ਜਹੇ ਮਾਰਗ ਕੇ ਗਨੇ ਜਾਹੇ ਨਾ ਗੋਸਾ ਜਿਹਦੇ ਕੋੜ ਹੀ ਗਿਨੇ ਜਾਂਦੇ ਅਸੀਂ ਉਹ ਯਾਤਰਾ ਤੇ ਜਾਣਾ ਹੈ ਫੇਰ ਕਹਿੰਦੇ ਫਿਰ ਇਸ ਪਾਪੀਆਂ ਦੇ ਘਰ ਦਾ ਨਹੀਂ ਖਾ ਕੇ ਜਾ ਸਕਦੇ ਇਹ ਨਹੀਂ ਬਾਬਾਈ ਥੋੜਾ ਜਿਹਾ ਕਹਿੰਦੇ ਨਹੀਂ ਸਕਣਾ ਗੱਦੂ ਆਇਆ ਤੇਰੀ ਡਿਊਟੀ ਹੈ ਤੂੰ ਫਰਜ਼ ਨਿਭਾ ਰਿਆਂ ਪਰ ਮੈਂ ਤੇ ਮੇਰੇ ਪੋਟਿਆਂ ਨੇ ਇਹ ਨਹੀਂ ਖਾਣੀ ਬੱਚਿਆਂ ਨੂੰ ਨਹੀਂ ਪਤਾ ਏ ਹਾਂ ਵੀ ਕਰਦੇ ਨੇ ਪਰ ਮੈਂ ਮੂੰਹ ਚ ਨਹੀਂ ਪਾਉਣਾ ਇਹਨਾਂ ਦੇ ਮੈਂ ਲੋਕ ਵੀ ਦਿਆਂਗੇ ਵੀ ਖਾਣਾ ਨਹੀਂ ਖਾਣੇ ਦਾ ਅਸਰ ਹੁੰਦਾ ਗੁਰਮਖੋ ਜਿਹਦੇ ਘਰ ਦੀ ਰੋਟੀ ਖਾਈਏ ਮਣ ਜਾ ਵੇਖ ਪਰਖ ਲਿਆ ਕਰੋ ਆ ਸਾਡੇ ਸੱਜਣ ਆਪ ਮੇਰੇ ਰਸੋਈ ਚ ਮੁੰਡੇ ਸਾਡੇ ਪ੍ਰਸ਼ਾਦਾ ਮੇਰਾ ਵੀ ਬਣਾਉਣਗੇ ਨਾ ਤੇ ਸਾਡੇ ਇੱਕ ਬੜੇ ਗੁਰਮਖ ਸੱਜਣ ਨੇ ਕਰਮ ਧਰਮ ਵਾਲੇ ਐ ਜੁੜੀ ਰੂਪ ਜੁੜੀ ਸੇਵਾ ਵਾਲੇ ਤੇ ਮੈਂ ਆਪਣੇ ਸਿੰਘ ਨੂੰ ਕਿਹਾ ਵੀ ਜੇ ਮਰਚ ਵੀ ਪੈਣੀ ਹੈ ਨਾ ਮਾੜੀ ਜੀ ਉਹ ਵੀ ਉਹਦੇ ਕਰਵਾਉਣੀ ਚਾਹੀਦੀ ਹੈ ਹੋਰ ਨਾ ਕਿਸੇ ਦੇ ਕਰਵਾਉਂਦੇ ਆ। ਮੇਰਾ ਖਾਣਾ ਬਣੇ ਤੇ ਉੱਥੋਂ ਹੀ ਬਣਨਾ ਚਾਹੀਦਾ। ਉੱਥੋਂ ਹੀ ਆ। ਇੱਕ ਚਮਚਾ ਵੀ ਕਿਸੇ ਚੀਜ਼ ਦਾ ਹੋਰ ਨਾ ਕਿਤੋਂ ਬਣਦੀ। ਇਹ ਖਾਣੇ ਨੇ ਤੁਸੀਂ ਬਣਾਣਾ ਤੁਸੀਂ। ਕੱਲ ਸੁਣਿਆ ਨਾ ਵੀ ਗਾਜਰਾ ਗੋਭੀ ਤੁਸੀਂ ਬਣਿਓ। ਜਿੱਦਾਂ ਦਾ ਭੋਜਨ ਹੱਥ ਲੱਗਿਆ ਕਿੱਦਾਂ ਦੇ ਬੰਦਿਆਂ ਦੇ ਹੱਥੋਂ ਆਇਆ ਇਹ ਤੁਹਾਡੇ ਸਰੀਰ ਤੇ ਤੁਹਾਡੇ ਮਨ ਤੇ ਅਸਰ ਕਰਦਾ ਹੈ ਬਹੁਤ ਵਿਗੜੇ ਬੰਦੇ ਦੇ ਘਰ ਦੀ ਰੋਟੀ ਖਾ ਲੈ ਤੇਰਾ ਮਨ ਨਹੀਂ ਟਿਕਣਾ ਪਾਟ ਸੱਚਾ ਸੁੱਚਾ ਬੰਦਾ ਉਹਦੇ ਘਰ ਦਾ ਖਾਣਾ ਖਾਣਾ ਤੇਰੇ ਮਨ ਤੇ ਵਧੀਆ ਅਸਰ ਹੁੰਦਾ ਹੈ ਭੋਜਨ ਖਾਣ ਲੱਗਿਆ ਬਹੁਤ ਅਵੇਅਰ ਰਹਿਣਾ ਚਾਹੀਦਾ ਹੈ ਰੋਟੀ ਖਾਣ ਲੱਗਿਆ ਅਰਸ਼ਾਦਾ ਜਿਹੜਾ ਹੱਕ ਸੱਚ ਦਾ ਉਹਦਾ ਅਸਰ ਹੈ ਚੰਗੇ ਜੀਵਨ ਵਾਲੇ ਬੰਦੇ ਦੇ ਘਰ ਦਾ ਬਣਿਆ ਖਾਣਾ ਬਹੁਤ ਗਲਤ ਬੰਦੇ ਦੇ ਹੱਥ ਦੀ ਰੋਟੀ ਖਾਣੇ ਆ ਦੋ ਨੰਬਰ ਦੀ ਕਮਾਈ ਦਾ ਖਾਣਾ ਖਾਓਗੇ ਮਨ ਨਹੀਂ ਟਿਕੇਗਾ ਉਹਦੇ ਤੇ ਵੀ ਅਸਰ ਹੈ ਮਾਤਾ ਜੀ ਕਹਿੰਦੇ ਮੈਂ ਨਾ ਖਾਣਾ ਨਾ ਮੈਂ ਸਾਫ ਜਾਦਿਆ ਨੂੰ ਸ਼ਕੰਚ ਕਰਨ ਦਾ ਮੋਤੀ RAM ਰੋਣ ਲੱਗ ਪਿਆ ਕਹਿੰਦਾ ਇੱਦਾਂ ਮੈਂ ਕਿਵੇਂ ਛੱਡ ਜਾਾਂ ਚਲੋ ਛੱਡੋ ਵਾਪਸ ਮੋਤੀ RAM ਜੀ ਆਏ ਇਹਨਾਂ ਦੀ ਮਾਤਾ ਵੇਟ ਕਰਦੀ ਸੀ ਘਰ ਵਾਲੀ ਵੇਟ ਕਰਦੀ ਸੀ ਭੋਲੀ ਬੈਠੀ ਨਾਲ ਨਰੇਣਾ ਪੁੱਤ 7 ਸਾਲ ਦਾ ਪੁੱਤ ਉਹ ਵੀ ਵੇਟ ਕਰਦਾ ਬਾਪੂ ਆਊਗਾ ਇਕੱਠੇ ਰੋਟੀ ਖਾਵਾਂਗੇ ਪਿਤਾ ਜੀ ਆਏ ਚਾਰੇ ਜੀ ਇਕੱਠੇ ਬਹਿ ਗਏ ਖਾਣਾ ਲੱਗ ਗਿਆ ਐਦਾ ਸਾਰਿਆਂ ਨੂੰ ਵਰਤਾਤਾਂ ਸਾਰੇ ਛਕਣ ਲੱਗੇ ਮੋਤੀ RAM ਨੇ ਗਰਾਈ ਤੋੜੀ ਮੂੰਹ ਦੇ ਨੇੜੇ ਲਿਆਇਆ ਬਾਬਾ ਮੋਤੀ RAM ਉੱਥੇ ਰੁਕ ਜੇ ਕਹਿੰਦੇ ਪੁੱਤ ਖਾਂਦਾ ਨਹੀਂ ਮਾਂ ਕਹਿੰਦੀ ਪੁੱਤ ਰੋਟੀ ਨਹੀਂ ਖਾਂਦਾ 80 ਸਾਲ ਦੀ ਸੀ ਪੁੱਤ ਰੋਟੀ ਨਹੀਂ ਖਾਂਦਾ ਤੇ ਮੋਤੀ RAM ਕਹਿਣ ਲੱਗਾ ਮਾਤਾ ਜੀ ਨਹੀਂ ਕਰਦਾ ਤੇ ਮਾਵਾਂ ਸਮਝ ਜਾਂਦੀਆਂ ਵੀ ਕੀ ਹੋਇਆ ਜਾਦਾ ਸਮਝਦੀ ਏ ਕੀ ਹੋਇਆ ਮੇਰੇ ਪੁੱਤ ਨੂੰ ਰੋਟੀ ਨਹੀਂ ਖਾਂਦਾ ਤੇ ਕਹਿਣ ਲੱਗਾ ਬਾ ਅੱਜ ਨਵੇਂ ਤਿੰਨ ਕੈਦੀ ਆਏ ਆ ਭੁੱਖੇ ਆ ਕਹਿੰਦੀ ਅੱਜ ਤੱਕ ਬਣੇ ਕੈਦੀ ਆਏ ਭੁੱਖੇ ਰਹੇ ਰੱਜੇ ਰਹੇ ਤੂੰ ਤੇ ਰੋਟੀ ਖਾਂਦਾ 22 ਸਾਲ ਦਾ ਨੌਕਰੀ ਕਰਦਾ ਤੈਨੂੰ ਹੁਣ ਕੀ ਹੋਇਆ ਕਹਿਣ ਲੱਗਾ ਮਾਤਾ ਤੈਨੂੰ ਪਤਾ ਕੈਦੀ ਕੌਣ ਨੇ ਕਹਿੰਦੇ ਕੌਣ ਨੇ ਕਹਿੰਦੇ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਮਾਂ ਹੈ ਇਹ ਗੁਰੂ ਗੋਬਿੰਦ ਸਿੰਘ ਸਾਡੀ ਜਾਨ ਹੈ ਕਲਗੀ ਧਰਨ ਨਾਲ ਅਸੀਂ ਪਿਆਰ ਬਹੁਤ ਕਰਦੇ ਆਂ ਤੂ ਤੇ ਸਾਖੀਆਂ ਸੁਣਾਈਆਂ ਉਹਨਾਂ ਦੀਆਂ ਗੱਲਾਂ ਸੁਣਾਈਆਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਤੇ ਉਹਨਾਂ ਦੀ ਘਰ ਵਾਲੀ ਮਾਤਾ ਗੁਜਰੀ ਕੈਦ ਕੈਦ ਹੈ ਤੇ ਨਿੱਕੇ ਨਿੱਕੇ ਬੱਚੇ ਕਲਗੀ ਧਰਦੇ ਪੁੱਛੇ ਆਏ ਅੱਜ ਕੈਦੀ ਤੇ ਆਉਂਦੇ ਪਰ ਇਹ ਨਵੇਂ ਕੈਦੀ ਜਿਹੜੇ ਆਏ ਐ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਐ ਤੇ ਮੋਤੀ RAM ਜੀ ਨੇ ਜਦੋਂ ਸਾਰੀ ਗੱਲ ਦੱਸੀ ਮਾਤਾ ਨੇ ਵੀ ਰੋਟੀ ਛੱਡਤੀ ਉੱਥੀ ਘਰ ਵਾਲੀ ਵੀ ਕਹਿੰਦੀ ਹੈ ਗੁਰੂ ਸਾਹਿਬ ਦੇ ਬੱਚੇ ਕਹਿੰਦੇ ਆਏ ਆ ਮੱਥਾ ਟੇਕ ਕੇ ਆਇਆ ਤੇ ਖਾਣਾ ਖਵਾਇਆ ਕਿਉਂ ਨਹੀਂ ਉਹ ਕਹਿੰਦੇ ਖਾਣਾ ਨਹੀਂ ਇਹਦੇ ਘਰ ਦਾ ਕਹਿੰਦੇ ਫੇਰ ਇਹਨੇ ਇਹਦੇ ਘਰ ਦਾ ਨਹੀਂ ਖਾਣਾ ਘਰ ਵਾਲੀ ਕਹਿਣ ਲੱਗੀ ਉਹਦੇ ਘਰ ਦਾ ਨਹੀਂ ਖਾਣਗੇ ਸਾਡੇ ਘਰ ਦਾ ਤੇ ਖਾ ਲੈਣਗੇ ਦੁੱਧ ਪੀ ਲੈਣਗੇ ਇੱਥੇ ਸੁਣਿਆ ਦੁੱਧ ਪੀ ਲੈਣਗੇ ਘਰ ਵਾਲੀ ਕੰਨੀ ਵੇਖ ਕੇ ਪੁੱਤ ਕੰਨੀ ਵੇਖ ਕੇ ਕਹਿਣ ਲੱਗਾ ਭਾਗਵਾਨ ਨੇ ਦੁੱਧ ਲੈ ਜਾਣਾ ਮਹਿੰਗਾ ਬਹੁਤ ਪੈ ਜਾਣਾ ਇਹ ਦੁੱਧ ਮਹਿੰਗਾ ਬਹੁਤ ਹੈ ਲੈ ਜਾਣਾ ਘਰ ਵਾਲੀ ਕਹਿੰਦੀ ਕਿੰਨਾ ਕੁ ਮਹਿੰਗਾ ਪੈ ਜਾਊ ਕਹਿੰਦੇ ਇਹ ਇੰਨਾ ਮਹਿੰਗਾ ਹੈ ਸਾਨੂੰ ਜਾਨਾਂ ਦੇਣੀਆਂ ਪੈਣਗੀਆਂ ਆਪਣੀਆਂ ਇਹ ਤੂੰ ਥੱਲੇ ਨਹੀਂ ਸਰਨਾ ਇਨਾਂ ਦੀਆਂ ਨਜ਼ਰਾਂ ਚ ਆ ਜਾਣਾ ਆਪਾਂ ਤੇ ਇਹ ਮਹਿੰਗਾ ਬਾੜਾ ਪਉ ਵੇਖ ਲੈ ਘਰ ਵਾਲੀ ਪੁੱਤ ਕੰਨੀ ਵੇਖੇ ਪਤੀ ਕੰਨੀ ਵੇਖੇ ਮਾਂ ਨਾਲ ਕਹਿਣ ਲੱਗੇ ਜੀ ਜਿੰਨਾ ਮਰਜ਼ੀ ਮਹਿੰਗਾ ਪਹਿਜੇ ਜਾਓ ਦੁੱਧ ਬਣਾਇਆ ਘਰ ਦਾ ਤੇ ਬਣਾ ਕੇ ਦੁੱਧ ਗੜਵੇ ਚ ਪਾਪਤਾ ਗਲਾਸ ਦੇ ਤੇ ਨਾਲ ਉਹ ਗਲਾਸ ਅਜੇ ਵੀ ਪਏ ਆ ਉੱਥੇ ਬਾਬਾ ਮੋਤੀराम ਦੇ ਗੁਰਦੁਆਰੇ ਸਾਡੇ ਜਿਹੜੇ ਦੀਵਾਨ ਲੱਗਣੇ ਨੇ ਨਾ ਫਤੇਗੜ ਸਾਹਿਬ ਬਾਬਾ ਮੋਤੀराम ਦੇ ਗੁਰਦੁਆਰੇ ਦੇ ਨਾਲ ਹੈ ਜਿਹੜੀ ਜਗ੍ਹਾ ਜਿੱਥੇ ਲੱਗਣਾ ਹੈ ਪੰਡਾਲ ਲੱਗਣਾ ਤੇ ਉੱਥੇ ਗਲਾਸ ਅਜੇ ਵੀ ਪਏ ਆ ਉਹ ਦੋ ਗਲਾਸ ਤੇ ਗੜਵਾ ਅਸੀਂ ਕਵਤਾ ਬੜੀ ਪਿਆਰੀ ਪੜਦੇ ਹੁੰਦੇ ਰਹੇ ਆ ਛਕੋ ਛਕਾਓ ਲਾਲਾ ਨੂੰ ਚਲੋ ਇਹ ਤੇ ਨਹੀਂ ਹੁਣ ਪੜਨ ਦਾ ਟਾਈਮ ਬਸ ਮੈਂ ਗੱਲ ਖਤਮ ਕਰਨ ਲੱਗਿਆ ਇੱਕ ਦੁੱਧ ਦਾ ਗੜਵਾ ਹਾਜ਼ਰ ਹੈ ਖੁਦ ਛਕੋ ਛਕਾਓ ਲਾਲਾ ਨੂੰ ਤੇ ਮਾਤਾ ਗੁਜਰ ਘਰ ਤੇ ਸਾਹਿਬ ਜਾਂ ਦੇ ਕੈਦ ਨੇ ਤੇ ਕਹਿੰਦੇ ਸਿਪਾਈਆਂ ਨੇ ਹੁਣ ਜਾਨ ਨਹੀਂ ਦੇਣਾ ਅੱਗੇ ਤੇ ਡਿਊਟੀ ਦਿਨੇ ਤੇ ਡਿਊਟੀ ਸੀ ਦਿਨੇ ਤੇ ਮੈਂ ਜਾ ਸਕਦਾ ਸੀ ਰਾਤ ਨੂੰ ਕਿਵੇਂ ਜਾਵਾਂ ਘਰ ਵਾਲੀ ਕਹਿਣ ਲੱਗੀ ਖਰੀਦੇ ਜਾ ਸਕਦੇ ਨੇ ਛਪਾਈਆਂ ਦਾ ਕਿਹੜਾ ਇਮਾਨ ਐ ਇਹ ਬੰਦੇ ਇਦਾਂ ਦੇ ਨੇ ਪਤਾ ਹੀ ਐ ਸਾਨੂੰ ਤੂੰ ਐਂ ਕਰ ਘਰ ਵਾਲੇ ਨੂੰ ਕਹਿੰਦੀ ਗਹਿਣੇ ਮੇਰੇ ਪੇਕਿਆਂ ਨੇ ਜੋ ਦਿੱਤੇ ਸਾਰੇ ਫੜਾਤ ਤੇ ਚਾਂਦੀ ਦੇ ਥੋੜੇ ਬਹੁਤ ਸੋਨੇ ਦੇ ਕਹਿੰਦੇ ਲੈ ਜਾ ਉਹ ਸਾਰੇ ਗਹਿਣੇ ਦਿਓ ਤੇ ਜਾਓ ਬੁਰਜ ਵਿੱਚ ਜਾਓ ਤੇ ਦੁੱਧ ਪਿਆ ਕੇ ਆਓ ਗਹਿਣੇ ਪਹਿਰੇਦਾਰਾਂ ਨੂੰ ਦਿੱਤੇ ਤੇ ਮੋਤੀ RAM ਨੇ ਦੁੱਧ ਦਾ ਗੜਵਾ ਹਾਜ਼ਰ ਕੀਤਾ ਮਾਤਾ ਜੀ ਕਹਿੰਦੇ ਮੋਤੀ RAM ਤੈਨੂੰ ਕਿਹਾ ਛਕਣਾ ਨਹੀਂ ਮਾਤਾ ਜੀ ਇਹਦੇ ਕਰਦਾ ਨਹੀਂ ਮੈਂ ਆਪਣੇ ਕਰਦਾ ਨਹੀਂ ਮੇਰੇ ਕਰਮ ਦੁੱਧ ਦਾ ਹੈ ਘਰ ਵਾਲੀ ਨੇ ਭੇਜਿਆ ਰਾਤ ਵੇਲੇ ਤੈਨੂੰ ਕਿਵੇਂ ਆਉਣ ਦੇਤਾ ਕਹਿੰਦੇ ਗਹਿਣੇ ਦੇ ਦਿੱਤੇ ਗਹਿਣੇ ਦਿੱਤੇ ਤੇ ਮਾਤਾ ਜੀ ਕਹਿਣ ਲੱਗੇ ਵੇ ਗੰਗੂ ਪੁੱਤ ਮਿੰਗਾ ਪੈ ਜਾਣਾ ਦੁੱਧ ਇਹਨਾਂ ਨੂੰ ਪਤਾ ਲੱਗ ਗਿਆ ਔਖਾ ਹੋ ਜਾਣਾ ਹੈ ਕਹਿਣ ਲੱਗਾ ਮਾਂ ਤੇਰੇ ਲਾਲਾਂ ਤੋਂ ਕੁਛ ਮਹਿੰਗਾ ਨਹੀਂ ਤਲਗੀਆਂ ਵਾਲੇ ਤੋਂ ਕੁਛ ਮਹਿੰਗਾ ਪਿਆਰ ਤੋਂ ਕੁਛ ਮਹਿੰਗਾ ਨਹੀਂ ਹੁੰਦਾ ਆ ਧੀਆਂ ਨੂੰ ਲੋਕ 40 40 50 50 ਲੱਖ ਦਾ ਸਮਾਨ ਵੀ ਦੇ ਦੇਣਗੇ ਕਹਿਣਗੇ ਧੀ ਤੋਂ ਕੁਛ ਮਹਿੰਗਾ ਪੁੱਤਾਂ ਤੋਂ ਕੁਛ ਮਹਿੰਗਾ ਪੁੱਤ ਕਹਿੰਦਾ 2 ਲੱਖ ਦਾ ਮੋਟਰਸਾਈਕਲ ਲੈਣਾ ਹੈ ਬੋਲਟ ਤੇ ਰਾਵਾਂਗਾ ਆਪ ਸਾਰੀ ਜ਼ਿੰਦਗੀ ਸਾਈਕਲ ਚਲਾਇਆ ਹੋਵੇ ਫਿਰ ਪੁੱਤ ਨੂੰ ਬੋਲਟ ਲੈ ਕੇ ਦਿੰਦਾ ਕਹਿੰਦਾ ਪੁੱਤ ਤੋਂ ਕੁਝ ਨਹੀਂ ਕਰਦੀ ਪਿਆਰ ਹੈ ਨਾ ਤੇ ਪਿਆਰ ਚ ਜਾਨ ਹਾਜ਼ਰ ਕਰ ਦਿੰਦਾ ਬੰਦਾ ਤੇ ਕਹਿਣ ਲੱਗਾ ਮਾਤਾ ਪਤਾ ਮੈਨੂੰ ਵੀ ਆ ਜੋੜ ਘਟਾਓ ਕਰੀ ਬੈਠੇ ਆ ਸਾਹਿਬ ਕਿਤਾਬ ਲਈ ਬੈਠੇ ਆ ਸਾਨੂੰ ਪਤਾ ਹੈ ਇਹ ਮਹਿੰਗਾ ਪਹਿਣਾ ਹੈ ਫਿਰ ਇਹ ਮਹਿੰਗੀ ਵਸਤੂ ਹੈ ਜਾਉਂਦੇ ਬੰਦਿਆਂ ਦੇ ਵਿੱਚ ਰਹਿੰਦੀ ਇਹ ਮਹਿੰਗੀ ਬਸਤੀ ਸਿੱਖੇ ਤੇ ਲੋ ਜੀ ਫਿਰ ਸਾਬ ਜਾਪਿਆਂ ਨੂੰ ਦੁੱਧ ਪਿਆਇਆ ਅਗਲਾ ਦਿਨ ਆਇਆ ਫੇਰ ਦੁੱਧ ਛਕਾਇਆ ਤੇਰਾ ਨੂੰ ਸ਼ਹੀਦ ਹੋਵੇ ਸਾਬ ਜਾਤੇ ਇਹ ਪੰਜ ਪਿਆਰੇ ਸੀ ਨਾ ਭਾਈ ਹਿੰਮਤ ਸਿੰਘ ਇਹਨਾਂ ਦੇ ਵਿੱਚ ਚੀਵਰ ਬਰਾਦਰੀ ਦੇ ਹੋਏ ਐ ਹਿੰਮਤ ਸਿੰਘ ਜਗਨਨਾਥ ਪੁਰੀ ਤੋਂ ਆਏ ਸੀ ભાઈ હિંમત ਸਿੰਘ દૂર નેડે ਦੇ ਰਿਸ਼ਤੇਦਾਰ ਲੱਗਦੇ ਸੀ ਇਹਦੇ મોતી RAM ਜੀ ਦੇ ਰਿਸ਼ਤੇਦਾਰ ਲੱਗਦੇ ਸੀ ਹਿੰਮਤ ਸਿੰਘ ਪਿਆਰੇ ਸੀ ਜਿਹੜੇ ਪੰਜ ਪਿਆਰਿਆਂ ਉਹ ਵੀ ਰਿਸ਼ਤੇਦਾਰੀ ਚ ਸੀ ਤੇ ਉਹ ਜਦੋਂ ਸਾਭ ਜਾਦੇ ਛੋਟੇ ਸ਼ਹੀਦ ਹੋ ਗਏ ਤੇ మోਤੀ RAM ਨੇ ਮੋਢਾ ਵੀ ਲਵਾਇਆ ਸੀ માતા ਗੁਜਰਕੋਟ ਦੇ ਵਪਾਨ ਨੂੰ మోਤੀ RAM ਦਾ ਇਹਦੇ ਚਾਚੇ ਦੇ ਪੁੱਤ ਨੇ ਫਿਰ ਸ਼ਿਕਾਇਤ ਕੀਤੀ ਵਿੱਚ ਹੀ ਸ਼ਰੀਕ ਹੁੰਦੇ ਆ ਨਾ ਉਹ ਰਿਸ਼ਤੇਦਾਰੀ ਦਾ ਮਾਮਲਾ ਸੀ ਸੜਦਾ ਸੀ ਉਸ ਬੰਦੇ ਨੇ ਸ਼ਿਕਾਇਤ ਕੀਤੀ ਇਹਨੇ ਦੁੱਧ ਪਿਆਇਆ ਲਓ ਜੀ ਕੀਮਤ ਹੁਣ ਦੇਣੀ ਪਈ ਦੁੱਧ ਪਹਿਲਾਂ ਸ਼ਿਕਾਇਤ ਦਾ ਫਿਰ ਕੀਮਤ ਲੈਣੀ ਤੇ ਕੀਮਤ ਕੀ ਦੇਣੀ ਪਈ ਕੋਲੂ ਵੱਡੇ ਹੋਏ ਸੀ ਕੋਲੂ ਜਾਣਦੇ ਹੋ ਪੁਰਾਣੇ ਤੇਲ ਕੱਢਦੇ ਨੇ ਕੋਲੂਆਂ ਨਾਲ ਸਰੋਂ ਬਣਾਉਣ ਜਾਂਦੇ ਹੋ ਕੋਲੂ ਲੱਗਿਆ ਹੁੰਦਾ ਤੇ ਬਸ ਫਿਰ ਉੱਥੇ ਏਦਾਂ ਚੱਕ ਲਿਆ ਕਹਿੰਦੇ ਮੋਤੀਰਾਮਾ ਦੁੱਧ ਪਿਆਇਆ ਓਏ ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸਪੋਲੀਆਂ ਨੂੰ ਦੁੱਧ ਪਿਆਇਆ ਏ ਏਦਾਂ ਜਦੋਂ ਕਿਹਾ ਮਾਤਾ ਗੁਜਰਕੌਰ ਵੀ ਸ਼ਹੀਦ ਹੋ ਗਏ ਸਾਬ ਜਾਦੇ ਵੀ ਸ਼ਹੀਦ ਹੋ ਗਏ ਤੇ ਮੋਤੀਰਾਮ ਇੱਕ ਦਮ ਮੰਨ ਗਿਆ ਕਹਿੰਦਾ ਜੀ ਪਿਆਇਆ ਕਹਿੰਦੇ ਸਪੋਲਿਏ ਸਪਾਲੀਏ ਨਾ ਕੋ ਕਲਗੀਧਰ ਪਾਸ਼ਾ ਦੇ ਸਾਬ ਜਾਦਿਆਂ ਨੂੰ ਦੁੱਧ ਪਿਆਇਆ ਤੇ ਮਾਣ ਹੈ ਮੈਨੂੰ ਮੈਂ ਇਹ ਸੇਵਾ ਕੀਤੀ ਮਾਨ ਹੈ 20 ਸਾਲ ਲਾ ਦਿੱਤੇ ਇੱਥੇ ਪਰ ਆ ਮੈਂ ਅਸਲ ਜ਼ਿੰਦਗੀ ਚ ਕੰਮ ਕੀਤਾ ਸੇਵਾ ਕੀਤੀ ਹੈ ਕਹਿੰਦੇ ਫੇਰੀ ਕੋਈ ਤਰੀਕਾ ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ ਹਿੰਦੂ ਹੈ ਹਿੰਦੂ ਕੈਦੀਆਂ ਦੀ ਕਰਦਾ ਸੇਵਾ ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ ਅੱਜ ਕਹਿੰਦੇ ਆ ਇਸਲਾਮ ਕਬੂਲ ਲੈ ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ ਪਹਿਲਾਂ ਤੇ ਕਬੂਲ ਲੈਂਦਾ ਸਾਬ ਜਾਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਹੁਣ ਆਤ ਆਜਾ ਤਾਜਾ ਮੱਥਾ ਟਿਕਿਆ ਦੋ ਦਿਨ ਹੋਏ ਐ ਤੇ ਮਾਤਾ ਗੁਜਰਕੌਰ ਨੇ ਕਿਹਾ ਸੀ ਔਖਾ ਹੋਣਾ ਮਹਿੰਗਾ ਹੋਣਾ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖਦੇ ਕੁਝ ਬੰਕਰ ਮਾਤਾ ਗੁਜਰੀ ਨੂੰ ਕਿਹਾ ਸਿਰ ਤੇ ਹੱਥ ਰੱਖ ਫਤੇ ਸਿੰਘ ਬਾਬਾ ਜੋਰਾਵਰਸੇ ਨੂੰ ਮੱਥਾ ਟਿਕਿਆ ਸੀ ਇਹਨੇ ਕਹਿਣ ਲੱਗਾ ਹੁਣ ਤੇ ਕੁਝ ਮਹਿੰਗਾ ਨਹੀਂ ਉਹ ਤੇਨੂੰ ਡਰ ਦੁਰ ਨਹੀਂ ਲੱਗਦਾ ਕਹਿੰਦੇ ਹੁਣ ਨਹੀਂ ਡਰਦਾ ਕੋਈ ਨਹੀਂ ਜਦੋਂ ਨਿੱਕੇ ਨਿੱਕੇ ਸਾਹਬਜਾਦੇ ਕਾਇਮ ਹੋ ਕੇ ਉਹ ਸਾਡੇ ਅੱਖਾਂ ਸਾਹਮਣੇ ਕੋਈ ਬੜਕ ਵਿਖਾ ਦੇਣਾ ਤਾਂ ਬਾਕੀਆਂ ਦੀ ਵੀ ਬੜਕ ਆ ਜਾਂਦੀ ਹੁੰਦੀ ਦੋ ਦਿਨ ਪਹਿਲਾਂ ਦੇ ਸ਼ਹੀਦ ਹੋਏ ਸੀ ਇਹ ਤੇ ਵੈਸੀ ਜਾਨ ਐ ਦੁਨੀਆ ਹੋਈ ਪਈ ਸੀ ਵੀ ਖਤਮ ਹੋ ਜਾ ਯਾਰ ਹੁਣ ਮਰ ਜਾ ਐਡੇ ਇਹੋ ਜਿਹਾ ਕਹਿਰ ਹੋ ਗਿਆ ਇੱਥੇ ਕਹਿੰਦੇ ਤੁਸੀਂ ਹੁਣ ਜਾਨ ਕੀ ਪਿਆਰੀ ਲੱਗਣੀ ਹੈ ਸਾਨੂੰ ਤੇ ਗੱਲ ਮੁਕਾਈਏ ਸਾਹਬਜਾ ਉਸ ਵੇਲੇ ਹੁਕਮ ਇਹ ਹੋਇਆ ਕੋਲੂ ਜੇ ਦਾ ਟੰਬਰ ਪੀੜੋ ਲੈ ਕੇ ਗਏ ਕੋਲੂ ਗੱਡਿਆ ਹੋਇਆ ਹੈ ਪਹਿਲਾ ਪੁੱਤ ਝੱਕਿਆ ਨਰੈਣਾ 6 ਸਾਲ ਦਾ ਪਹਿਰਾ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਲੂ ਦੇ ਵਿੱਚ ਪਾਇਆ ਨਾ ਵਚੀੜ ਦਿੱਤੇ ਪੈਰ ਖੂਨ ਹੈ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਲੂ 'ਚੋਂ ਐ ਲੱਤਾਂ ਫਸਾਤੀਆਂ ਗੋਡਿਆਂ ਤੱਕ ਆ ਰੋਕ ਦਿਓ ਜੀਕਾ ਮਾਰੇ ਨਿਕਾਜਿਆ ਨਿਆਣਾ ਗੋਡਿਆਂ ਤੱਕ ਆਇਆ ਹੱਡੀਆਂ ਚੂੜ-ਚੂੜ ਕਰਦੀਆਂ ਕਹਿੰਦੇ ਅਜੇ ਵੀ ਬਚਾ ਲਾਂਗੇ ਮੰਨ ਜਾ ਮੋਤੀ RAM ਕਹਿਣ ਲੱਗਾ ਹੁਣ ਬਸ ਫਿਰ ਕੋਲੂ ਚੱਲਿਆ ਪਹਿਲਾ ਪੁੱਤ ਅੱਖਾਂ ਸਾਹਮਣੇ ਐਸੀ ਗੱਲ ਨਹੀਂ ਜਿੱਥੇ ਬੱਚਿਆਂ ਦਾ ਪਿਆਰ ਹੁੰਦਾ ਮਾਂ ਦਾ ਕਿਤੇ ਥੋੜਾ ਪਿਆਰ 80 ਸਾਲ ਦੀ ਗੋਡੇ ਨੂੰ ਫਿਰ ਦੂਜੇ ਨੰਬਰ ਤੇ ਕੋਲੂ ਥੁੰਗਿਆ ਫੇਰ ਘਰ ਆ ਲਈ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਹੈ ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ ਸਾਬਜਾਦੇ ਦੋ ਦਿਨ ਪਹਿਲਾਂ ਤੁਰ ਗਏ ਮੇਰੇ ਆਲਾ ਤੁਸੀਂ ਆ ਤੋਰਤਾ ਹੁਣ ਮੈਂ ਰਹਿ ਕੇ ਕੀ ਕਰਨਾ ਕਹਿੰਦਾ ਕਰ ਲੋ ਜੋ ਕਰਨਾ ਫੇਰ ਭਾਈ ਮੋਤੀ RAM ਜੀ ਨੂੰ ਪੋਲੂ ਚ ਬੀੜ ਕੇ ਸ਼ਹੀਦ ਕੀਤਾ ਗਿਆ ਚਾਰੇ ਜੀਆਂ ਨੇ ਕਰਦਿਆਂ ਨੇ ਕੀਮਤ ਦਿੱਤੀ ਕੀਮਤ ਉਸ ਦੁੱਧ ਦੀ ਜੋ ਸਾਬਜਾਦਿਆਂ ਨੇ ਦੁਨੀਆਂ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਪਿਆਇਆ ਹੈ ਨਾ ਤੇ ਮੋਤੀ RAM ਨੇ ਪਿਆਇਆ। ਬਾਬਾ ਮੋਤੀ RAM ਕਿੰਨੇ ਕਿ ਸਿੱਖ ਅਸੀਂ ਯਾਦ ਕਰਦੇ ਆਂ ਵੀ ਧੰਨ ਬਾਬਾ ਮੋਤੀ RAM ਉਹ ਕੀ ਸੇਵਾ ਕਰ ਗਿਆ। ਪਰसों ਬਾਬਾ ਬੁੱਢਾ ਜੀ ਦੀ ਗੱਲ ਸੁਣਾਈ ਸੀ। ਆ ਜਿੰਮੇਦਾਰ ਭਰਾ ਸਾਡੇ ਸਾਨੂੰ ਲੱਭਦਾ ਹੀ ਕੋਈ ਨਹੀਂ ਵੀ ਸਾਲ ਬਾਅਦ ਕਿਹਦਾ ਜਨਮ ਦਿਹਾੜਾ ਮਨਾ ਲਈਏ। ਭਗਤ ਧੰਨਾ ਜੀ ਭਗਤ ਧੰਨਾ ਜੀ ਵਾਸਤੇ ਤਾਂ ਸਾਡੇ ਘਟ ਹੀ ਜਾਣਦੇ।